ਤਨਵਾਹਿ ਗੁਰੂ ਸਾਹਿਬ ਜੀ ਸੋਹੀ ਮਹੱਲਾ ਪੰਜਵਾਂ ਦਰਸਨ ਦੇਖ ਜਿਵਾ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ ਇਹ ਬੇਨਤੀ ਤੁੜ ਪ੍ਰਭ ਮੇਰੇ ਦਹ ਨਾਮ ਕਰ ਆਪਣੇ ਚਿਹਰੇ ਦਰਸਨ ਦੇਖ ਉਰੰ ਕਰਮ ਹੋਏ ਪ੍ਰਭ ਮੇਰਾ ਇਹ ਬੇਨਤੀ ਸੁਣਾ ਤਬ ਮੇਰੇ ਦੇ ਨਾਮ ਕਰ ਆਪਣੇ ਚਰੇ ਰਹਾ ਆਪਣੀ ਸਰਣ ਰੱਖ ਪ੍ਰਭ ਦਾ ਸੁਨੋ ਬਿਰੋ ਪ੍ਰਭ ਮੇਰੇ ਬੀਤਾ ਚਰਨ ਕਮਲ ਵਸਹਿ ਮੇਰੇ ਚੀਤਾ ਨਾਲਕ ਏਕ ਕਰ ਅਰਦਾਸ ਰਸਨਾਹੀ ਪੂਰਨ ਗੁਣਤਾਸ ਨਾਨਕ ਏਕ ਕਰੈ ਅਰਦਾਸ ਰਸਨਾਹੀ ਪੂਰਨ ਗੁਣਤਾਸ ਵਾਹਿਗੁਰੂ ਜੀ ਕਾ Lá, irmã, ki fate.